ਤੇ ਬਾਈ ਦੀਵਾਲੀ ਆ ਰਹੀ ਆ, ਆਫਰ ਸਾਰਿਆਂ ਨੇ ਲਾਏ ਨੇ, ਆਪਾਂ ਨੇ ਕੀ ਆਫਰ ਲਾਏ ਦੱਸ ਦਿਓ ਮਾੜਾ ਜਿਹਾ।
ਆਪਾਂ ਵੀ ਹਰ ਇੱਕ ਸਕੂਟੀ ਦੇ ਨਾਲ ਦੋ ਦੋ ਗਿਫਟ ਦੇ ਰਹੇ ਹਾਂ ਵੀਰੇ।
ਦੋ ਦੋ ਗਿਫਟ ਦੇ ਰਹੇ ਆ ਬਾਈ, ਲੋਕ ਇੱਕ ਦਿੰਦੇ ਨੇ, ਆਪਾਂ ਦੋ ਦੇ ਰਹੇ ਆ ਬਾਈ।
ਹਾਂਜੀ ਹਾਂ, ਮਾਰਕੀਟ ਨਾਲੋਂ ਬਹੁਤ ਵਧੀਆ।
ਠੀਕ ਆ ਬਾਈ, ਰੇਟ ਦਾ ਹੀ ਫਰਕ ਆ ਵੱਡੇ ਬਾਈ, ਹਨਾ?
ਹਾਂ, ਜਿਸ ਰੇਟ ਲੋਕ ਬਿਨਾਂ ਗਾਰੰਟੀ ਦਿੰਦੇ ਨੇ, ਆਪਾਂ ਉਸ ਰੇਟ ਵਿੱਚ ਵੀ 3 ਮਹੀਨਿਆਂ ਦੀ ਗਾਰੰਟੀ ਦੇ ਰਹੇ ਹਾਂ।
2-2.5 ਕੁਇੰਟਲ ਵੇਟ ਖਿੱਚ ਲੂ, 3 ਮਹੀਨੇ ਗਾਰੰਟੀ ਦੇ ਦਾਂਗੇ ਬਾਈ ਜੀ। ਤੇ ਟੁੱਟਣਾ ਜਾਵੇ ਧਿਆਨ ਨਾਲ ਦੇਖੀ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ, ਨਹੀਂ ਐ ਨਹੀਂ ਟੁੱਟਦੀ ਵੀਰੇ।
ਵਾਹ ਜੀ ਵਾਹ ਬਾਈ, ਵਾਹ ਜੀ, ਲੈ ਬਾਈ ਡਿੱਗਣ ਦਾ ਫਿਰ ਕੀ ਹੋਊ ਬਾਈ ਇਹਨੂੰ ਹੈ?
ਹਾਂ, ਕੋਈ ਦਿੱਕਤ ਨਹੀਂ, ਝਟਕਾ ਮਾਰ ਕੇ ਸਾਡੇ ਕੁਝ ਨਹੀਂ ਹੁੰਦਾ। ਹਾਂਜੀ, ਨਾ ਨਾ, ਕੁਝ ਨਹੀਂ ਹੁੰਦਾ ਵੀਰੇ, ਅਨਬ੍ਰੇਕੇਬਲ ਬੋਡੀ ਹੈ ਵੀਰੇ।
ਡਿੱਗਣ ਦਾ ਕੁਝ ਨਹੀਂ ਹੋਣਾ ਫਿਰ ਬਾਈ, ਜਿਹੜਾ ਉੱਤੋਂ ਬੰਦਾ ਚੜੀ ਜਾਂਦਾ। ਵਾਹ ਜੀ ਵਾਹ ਬਾਈ, ਦੇਖ ਸਕਦੇ ਆ ਬਾਈ ਆਪਾਂ।
ਹਾਂ
ਲੈ ਬਾਈ, ਇਹ ਚਾਬੀ ਚੁੱਬੀ ਖੋ ਜੇ ਆਪਣੀ, ਔਰ ਰਿਮੋਟ ਵੀ ਖੋ ਜੇ ਹਨਾ, ਆਹ ਨਾਲ ਸਟਾਰਟ ਹੋ ਸਕਦੀ ਹੈ ਬਾਈ।
ਹਾਂਜੀ ਹਾਂ,
ਆਹ ਦੇਖੋ ਸਟਾਰਟ ਹੋ ਗਈ ਬਾਈ, ਇਹਦੇ ਨਾਲ ਹੀ ਬੰਦ ਹੋ ਜੂ ਬਾਈ, ਇਹਦੇ ਨਾਲ ਹੀ ਬੰਦ ਹੋ ਗਈ ਬਾਈ।
ਹਾਂ, ਇਹਦੇ ਨਾਲੇ ਬੰਦ ਹੋ ਜੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਹਾਂ ਬਾਈ ਅੰਮ੍ਰਿਤ ਈ ਬਾਈਕ ਪਾਤੜਾਂ ਦੇ ਵਿੱਚ। ਤੇ ਲੋਕੇਸ਼ਨ ਬਾਈ ਦੀ ਹੈਗੀ ਆ ਬਾਈ ਸ਼ਹਿਰ ਪਾਤੜਾਂ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਪਟਿਆਲਾ, ਨਰਵਾਣਾ ਰੋਡ ਆ ਬਾਈ ਜੀ ਇਹ। ਤੇ ਆਹ ਬਾਈਆਂ ਦੀ ਫਰਮਾ ਜੀ, ਦੀਵਾਲੀ ਆ ਰਹੀ ਆ ਤੇ ਆਫਰ ਬਾਈ ਨੇ ਬਹੁਤ ਤਕੜੇ ਲਾਏ ਹੋਏ ਨੇ ਬਾਈ। ਤੇ ਮਾਡਲ ਬਾਈ ਦੇ ਲਈ ਸਾਰੇ ਸੋਹਣੇ ਸੋਹਣੇ ਮਾਡਲ ਨੇ। ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹੋਰ ਕੀ ਹਾਲ?
ਬਾਈ ਜੀ ਨਾਂ ਦੱਸ ਦਿਓ ਪਹਿਲਾਂ ਆਪਣਾ ਵੱਡੇ ਬਾਈ।
ਅੰਮ੍ਰਿਤ ਨਾਮ ਹੈ ਵੀਰੇ, ਅੰਮ੍ਰਿਤ ਸਿੰਘ।
ਠੀਕ ਆ ਭਾਜੀ। ਤੇ ਦੀਵਾਲੀ ਆ ਰਹੀ ਆ ਬਾਈ ਜੀ, ਆਫਰ ਲਾਏ ਨੇ ਆਪਣੇ ਬਾਈ।
ਹਾਂਜੀ ਵੀਰੇ, ਆਪਣਾ
ਪਹਿਲਾਂ ਤਾਂ ਫਰਮ ਦਾ ਨਾਮ ਬੋਲ ਕਰ ਆਪਣੇ ਬਾਈ।
ਅੰਮ੍ਰਿਤ ਈ ਬਾਈਕ ਹੈ ਵੀਰੇ ਫਰਮ ਦਾ ਨਾਮ।
ਅੰਮ੍ਰਿਤ ਈ ਬਾਈਕ ਬਾਈ। ਤੇ ਲੋਕੇਸ਼ਨ ਕੀ ਪੈ ਜਾਂਦੀ ਪ੍ਰੋਪਰ ਬਾਈ ਆਪਣੀ?
ਆਪਣੀ ਲੋਕੇਸ਼ਨ ਹੈ ਵੀਰੇ Narwana road Patran, near Durga Dal hospital.
ਠੀਕ ਹੈ ਬਾਈ, ਅੰਮ੍ਰਿਤ ਈ ਬਾਈਕ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਬਾਈ।
ਹਾਂ, ਜ਼ਿਲ੍ਹਾ ਪਟਿਆਲਾ।
ਠੀਕ ਹੈ ਬਾਈ ਜੀ। ਤੇ ਬਾਈ ਦੀਵਾਲੀ ਆ ਰਹੀ ਆ, ਆਫਰ ਸਾਰਿਆਂ ਨੇ ਲਾਏ ਨੇ, ਆਪਾਂ ਨੇ ਕੀ ਆਫਰ ਲਾਏ ਦੱਸ ਦਿਓ ਮਾੜਾ ਜਿਹਾ।
ਆਪਾਂ ਵੀ ਹਰ ਇੱਕ ਸਕੂਟੀ ਦੇ ਨਾਲ ਦੋ ਦੋ ਗਿਫਟ ਦੇ ਰਹੇ ਹਾਂ ਵੀਰੇ।
ਦੋ ਦੋ ਗਿਫਟ ਦੇ ਰਹੇ ਆ ਬਾਈ, ਲੋਕ ਇੱਕ ਦਿੰਦੇ ਨੇ, ਆਪਾਂ ਦੋ ਦੇ ਰਹੇ ਆ ਬਾਈ।
ਹਾਂਜੀ ਹਾਂ, ਮਾਰਕੀਟ ਨਾਲੋਂ ਬਹੁਤ ਵਧੀਆ।
ਠੀਕ ਆ ਬਾਈ, ਰੇਟ ਦਾ ਹੀ ਫਰਕ ਹੈ ਵੱਡੇ ਬਾਈ, ਹਨਾ?
ਹਾਂ, ਬਹੁਤ ਰੇਟ ਦਾ ਫਰਕ ਹੈ ਜੀ ਆਪਣਾ ਮਾਰਕੀਟ।
ਰੇਟ ਬਾਈ ਦਾ ਪੂਰਾ ਜੈਨੂਇਨ ਹੋਊਗਾ। ਤੇ ਜਿਹੜਾ ਮਾਡਲ ਬਾਈਆਂ ਲੋ ਮਿਲੂ ਬਾਈ, ਕਿਤੋਂ ਨਹੀਂ ਮਿਲਣਾ।
ਹਾਂਜੀ ਹਾਂ, ਇਹ ਆਪਣੇ ਕੋਲੇ ਨਵਾਂ ਕਲਰ ਆਇਆ ਵੀਰੇ।
ਆਹ ਦਿਖਾਓ ਬਾਈ, ਰੰਗ ਦੇਖੋ ਬਾਈ, ਆਰਮੀ ਕਲਰ ਆ ਬਾਈ, ਹਨਾ?
ਹਾਂ ਹਾਂ, ਇਹ ਆਪਣਾ ਕਿਸੇ ਕੋਲ ਮਿਲਣਾ ਵੀ ਨਹੀਂ।
ਜਿਵੇਂ ਉਹ ਗਾਣਾ ਆਇਆ ਸੀ ਆਰਮੀ ਕਲਰ ਲੰਡੀ ਜੀਪ ਖੜਾਈ ਹੈ ਬਾਈ।
ਹਾਂ ਜੀ ਹਾਂ,
ਵਾਹ ਜੀ ਵਾਹ, ਰੰਗ ਬੜਾ ਸੋਹਣਾ ਬਾਈ।
ਹਾਂ, ਇੱਕ ਆਪਣਾ ਨਹੀਂ ਨਹੀਂ, ਰੇਟ ਨਹੀਂ ਜ਼ਿਆਦਾ, ਰੇਟ ਸੇਮ ਹੈ ਵੀਰੇ।
ਰੇਟ ਤਾਂ ਨਹੀਂ ਜ਼ਿਆਦਾ ਹੁੰਦਾ ਫਿਰ ਬਾਈ ਦਾ? ਰੇਟ ਜਾਇਜ਼ ਆ ਪੂਰਾ, ਰੇਟ ਜਾਇਜ਼ ਆ ਬਾਈ ਪੂਰਾ। ਗਿਫਟ ਨਾਲ ਦੋ ਦਵਾਂਗੇ ਬਾਈ ਆਪਾਂ ਇਹਦੇ ਵੀ।
ਹਾਂ, ਦੋ ਦੋ ਗਿਫਟ ਹੋਣਗੇ ਵੀਰੇ।
ਠੀਕ ਆ ਬਾਈ। ਟਾਇਰ ਮੂਹਰਲਾ 12 ਦੇ ਦਾ, ਡਿਸਕ ਬ੍ਰੇਕ ਨੇ,
ਹਾਂ, 12 ਇੰਚੀ ਟਾਇਰ ਹੈ ਜੀ, ਅਪੋਲੋ ਦੇ ਟਾਇਰ ਨੇ, ਨਿਗਾਹ ਮਰਵਾ।
ਅਪੋਲੋ ਟਾਇਰ ਨੇ ਬਾਈ, ਡਿਸਕ ਬ੍ਰੇਕ ਨੇ, ਟਿਊਬਲੈਸ ਟਾਇਰ ਹੋਣਗੇ ਬਾਈ।
ਹਾਂ ਹਾਂ, ਟਿਊਬਲੈਸ ਟਾਇਰ ਨੇ।
ਤੇ ਇਹਦੀ ਟੌਪ ਸਪੀਡ ਕਿੰਨੀ ਆ ਵੱਡੇ ਬਾਈ?
ਟੌਪ ਸਪੀਡ ਵੀਰੇ 50 ਤੋਂ 55 ਇਹਦੀ।
50 ਤੋਂ 55 ਦੀ ਸਪੀਡ ਆ ਬਾਈ ਜੀ।
ਹਾਂਜੀ
ਤੇ ਬੱਚਾ ਚਲਾਵੇ, ਬੁੜਾ ਚਲਾਵੇ, ਕੋਈ ਮਰਜ਼ੀ ਚਲਾਉਣਾ ਬਾਈ। ਠੀਕ ਹੈ।
ਹਾਂਜੀ ਹਾਂ, ਕੋਈ ਮਰਜ਼ੀ ਚਲਾਵੇ।
ਤੇ ਵੇਟ ਕਿੰਨਾ ਖਿੱਚ ਲੂ ਬਾਈ ਇਹ?
ਵੇਟ ਵੀਰੇ ਇਹ 2 ਤੋਂ 3 ਬੰਦੇ ਆਰਾਮ ਨਾਲ ਖਿੱਚੇ।
ਠੀਕ ਆ ਬਾਈ।
ਹਾਂ,
ਤੇ ਇੱਕ ਬਾਈ ਮਾੜੀ ਲੋਕਾਂ ਦੇ ਦਿਮਾਗ 'ਚ ਥੋੜਾ ਡਾਊਟ ਹੈ ਚੀਜ਼ ਦਾ, ਚਾਸੀ ਕਿੰਨੀ ਕੁ ਮਜ਼ਬੂਤ ਆ ਬਾਈ ਦੀ, ਡਿੱਗਣ ਦੇ ਟੁੱਟਦੀ ਨਹੀਂ?
ਚਾਸੀ ਵੀਰੇ ਦੂਜੇ ਕੰਪਨੀ 13 ਕਿਲੋ ਤੋਂ ਲੈ ਕੇ 16 ਕਿਲੋ ਦੀ ਆਉਂਦੀ ਆ, ਤੇ ਇਹਦੀ ਆਪਣੇ 20 ਕਿਲੋ 300 ਗ੍ਰਾਮ ਦੀ ਚਾਸੀ ਹੈ ਜੀ।
ਜੀ ਬਾਈ, 20 ਕਿਲੋ 300 ਗ੍ਰਾਮ ਦੀ ਬਾਈ, ਕੱਲੀ ਚਾਸੀ ਚਾਸੀ ਆ ਬਾਈ।
ਹਾਂਜੀ ਹਾਂ ਹਾਂ, ਤੇ ਇਹਦੇ ਪਲਾਸਟਿਕ ਪਾਰਟ ਵੀ ਬਹੁਤ ਵਧੀਆ ਵੀਰੇ।
ਠੀਕ ਆ ਬਾਈ ਜੀ, ਠੀਕ ਆ, ਠੀਕ ਆ ਵੱਡੇ ਬਾਈ। ਤੇ ਵੇਟ ਕਿੰਨਾ ਖਿੱਚ ਲੂ ਬਾਈ? 2-2.5 ਕੁਇੰਟਲ ਖਿੱਚ ਲੂ ਆਰਾਮ ਨਾਲ।
ਹਾਂ ਹਾਂ, ਆਰਾਮ ਨਾਲ ਵੀਰੇ।
ਤੇ ਗਾਰੰਟੀ ਵਾਰੰਟੀ ਰਹਿਣ ਵਾਲੀ ਆਪਣੀ ਇਹਦੇ ਵਿੱਚ ਬਾਈ?
ਇਹਦੀ 1 ਸਾਲ ਦੀ ਵਾਰੰਟੀ ਰਹੂਗੀ ਵੀਰੇ।
ਗਾਰੰਟੀ ਦੇਵਾਂਗੇ ਬਾਈ ਆਪਾਂ, ਕਈ ਐਂ ਵਿੱਚ ਨੇ ਬਣਾ ਗਾਰੰਟੀ ਤਾਂ ਆਪਾਂ ਗਾਰੰਟੀ ਨਾਲ ਵੇਚਾਂਗੇ ਬਾਈ ਇਹਨੂੰ।
ਹਾਂ ਹਾਂ,
ਠੀਕ ਆ ਵੱਡੇ ਬਾਈ। ਤੇ 2-2.5 ਕੁਇੰਟਲ weight ਖਿੱਚ ਲੂ।
ਜਿਸ ਰੇਟ ਲੋਕ ਬਿਨਾਂ ਗਾਰੰਟੀ ਦਿੰਦੇ ਨੇ, ਆਪਾਂ ਉਸ ਰੇਟ ਵਿੱਚ ਵੀ 3 ਮਹੀਨਿਆਂ ਦੀ ਗਾਰੰਟੀ ਦੇ ਰਹੇ ਹਾਂ।
3 ਮਹੀਨੇ ਗਾਰੰਟੀ ਦੇ ਦਾਂਗੇ ਬਾਈ ਜੀ। ਤੇ ਗਾਰੰਟੀ ਵਧਾਉਣੀ ਆ ਬਾਈ, ਉਹ ਚਾਰਜ ਐਕਸਟਰਾ ਲੱਗ ਜਾਣਗੇ। ਚਲੋ ਮਾੜੇ ਮੋਟੇ ਜੋ ਹੋਣੇ।
ਹਾਂ, ਉਹਦੇ ਚਾਰਜਰ ਐਕਸਟਰਾ।
ਠੀਕ ਆ ਵੱਡੇ ਬਾਈ।
ਹਾਂਜੀ ਵੀਰੇ।
ਤੇ ਟਾਇਰ ਟੂਰ ਸਾਰਾ ਕੁਝ ਓਕੇ, ਟਿਊਬਲੈਸ ਟਾਇਰ ਨੇ ਬਾਈ।
ਹਾਂ, ਟਿਊਬਲੈਸ ਨੇ, ਕੰਪਨੀ ਦੇ ਟਾਇਰ ਨੇ।
ਠੀਕ ਆ ਵੱਡੇ ਬਾਈ। ਗਾਹਾਂ ਆ ਗਿਆ ਬਾਈ ਓਲਾ ਮਾਡਲ ਆਪਣ ਲਵੇ,
ਇਹ ਨਵਾਂ ਮਾਡਲ ਆਇਆ ਵੀਰੇ, ਓਲਾ ਮਾਡਲ।
ਨਵਾਂ ਬਾਈ ਮਾਡਲ ਹੈ, ਬੜਾ ਸੋਹਣਾ ਮੋਟਰਸਾਈਕਲ, ਹਾਂ ਸਕੂਟਰ ਆ ਬਾਈ ਹਨਾ, ਦੇਖ ਸਕਦੇ ਆਪਾਂ, ਲੁੱਕ ਵਾਈਜ਼ ਬਹੁਤ ਸੋਹਣਾ ਹੈਗਾ।
ਹਾਂ। ਹਾਂਜੀ ਹਾਂ। ਹਾਂ।
ਤੇ ਬਾਈ ਸਾਈਜ਼ ਜਮਾ ਛੋਟਾ ਜਿਹਾ ਸਾਈਜ਼ ਆ ਹਨਾ ਬਾਈ, ਬੰਦਾ ਕੱਲਾ ਬੰਦਾ ਐਂ ਟੌਰ ਨਾਲ ਚਲਾਊ ਬਾਈ।
ਹਾਂ। ਹਾਂਜੀ ਹਾਂ।
ਤੇ ਸੀਟ ਪੂਰੀ ਲੰਬੀ ਹੈ ਜੇ ਤਿੰਨ ਬੰਦੇ ਬਿਠਾ ਲਓ, ਸਪੇਸ ਬਹੁਤ ਆ ਬਾਈ, ਬੰਦਾ ਲੁਕੋ ਲਓ ਚਾਹੀਏ ਵਿੱਚ ਹਨਾ।
ਹਾਂ, ਤੇ ਸਪੇਸ ਬਹੁਤ ਹੈ ਵੀਰੇ ਇਹਦੇ। ਹਾਂ।
ਠੀਕ ਆ ਵੱਡੇ ਬਾਈ। ਤੇ ਟਾਇਰ ਪਿਛਲਾ ਵੀ 12 ਦਾ ਹੋਊ ਬਾਈ ਇਹਦਾ, ਤੇ ਮੂਹਰਲਾ ਵੀ 12 ਦਾ ਹੋਊ ਬਾਈ।
ਹਾਂ। ਹਾਂਜੀ ਹਾਂ।
ਤੇ ਪਿਛਲਾ ਟਾਇਰ ਬਾਈ ਕਈਆਂ ਦੇ 10 ਦਾ ਹੁੰਦਾ ਸ਼ਾਇਦ ਹਨਾ ਬਾਈ ਪਿਛਲਾ ਨਾ, ਇਹ ਦੋਏ 12 ਨੇ ਬਾਈ ਜੀ।
ਹਾਂ ਜੀ ਹਾਂ, ਇਹਦੇ 12 ਇੰਚ ਹੀ ਹੈ ਦੋਨੋਂ 12।
ਤੇ ਇੱਥੇ ਸਪੇਸ ਬਹੁਤ ਆ ਬਾਈ।
ਹਾਂਜੀ ਹਾਂ, ਇੱਥੇ ਵੀ ਬਹੁਤ ਸਪੇਸ ਹੈ।
ਜੇ ਕਿਸੇ ਨੇ ਬਾਈ ਪੀਣਾ ਜਾਂ ਲਾਉਣਾ ਧਰਤੀ ਲਿਆ ਸਕਦਾ ਉਹਨਾਂ ਨਾਲ, ਆਪਣੇ ਪਿੰਡ ਵਾਲੇ ਹੀ ਕਰਦੇ ਨੇ, ਖੇਤਾਂ ਖੂਤਾਂ ਲਈ ਫਰੀ ਜਾਏ ਬਾਈ।
ਹਾਂ ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ, ਕੋਈ ਦਿੱਕਤ।
ਠੀਕ ਹੈ ਬਾਈ, ਕੋਈ ਦਿੱਕਤ ਨਹੀਂ ਬਾਈ। ਤੇ ਕਲਰ ਕੰਬੀਨੇਸ਼ਨ ਬਾਈਆਂ ਲਈ ਸਾਰੇ ਖੜੇ ਨੇ। ਆਹ ਬਲੈਕ ਆ ਗਿਆ ਬਾਈ, ਇਹ ਰੰਗ ਦੀ ਫਰਕ ਚੱਲਦਾ ਬਸ ਬਾਈ।
ਹਾਂਜੀ ਹਾਂ, ਇਹ ਡਬਲ ਲਾਈਟ ਆ ਗਿਆ ਤੇ ਸਿੰਗਲ ਲਾਈਟ ਮਾਡਲ ਆ ਗਿਆ ਵੀਰੇ।
ਇਹ ਡਬਲ ਲਾਈਟ ਆ ਬਾਈ, ਇਹ ਵੀ ਟੌਪ ਸੋਹਣਾ ਬਾਈ, ਇਹ ਸਿੰਗਲ ਲਾਈਟ ਆ ਵੱਡੇ ਬਾਈ।
ਹਾਂ, ਇਹ ਵੀ ਟੌਕਸਮੋ ਦਾ ਹੀ ਹੈ। ਹਾਂ। ਹਾਂ।
ਠੀਕ ਆਹ ਜੀ ਬਾਈ ਇੱਕ ਆਪਣੇ ਲਵੇ ਬੜੀ ਸੋਹਣੀ ਐਕਟਿਵਾ ਮਾਡਲ, ਦੱਸੋ ਇਹਦੇ ਬਾਰੇ ਮਾੜਾ ਬਾਈ।
ਹਾਂਜੀ, ਇਹ ਵੀਰੇ ਬਹੁਤ ਹੈਵੀ ਮਾਡਲ ਹੈ ਆਪਣਾ।
ਠੀਕ ਆ ਵੱਡੇ ਬਾਈ।
ਹਾਂ,
ਤੇ ਸੀਟ ਬੜੀ ਲੰਬੀ ਆ ਬਾਈ, ਦੇਖ ਸਕਦੇ ਹਨਾ ਆਪਾਂ।
ਸੀਟ ਸਾਰਿਆਂ ਨਾਲੋਂ ਲੰਬੀ ਹੈ ਵੀਰੇ ਇਹਦੀ।
ਵਾਹ ਜੀ ਵਾਹ ਬਾਈ।
ਹਾਂ।
ਤੇ ਮੈਂ ਕਹਿਣਾ ਪੰਜ ਬੰਦੇ ਬਹਿ ਜਾਣ ਟੌਰ ਨਾਲ ਬਾਈ।
ਹਾਂਜੀ ਹਾਂ, ਆਰਾਮ ਨਾਲ ਚਾਰ ਬੰਦੇ ਆਰਾਮ ਨਾਲ ਹੈ ਵੀਰੇ।
ਵਾਹ ਜੀ ਵੱਡੇ ਬਾਈ। ਤੇ ਇਸ ਤਰ੍ਹਾਂ ਨਾਲ ਸੇ ਪੈ ਜੇ ਬੰਦਾ ਉੱਤੇ।
ਹਾਂ,
ਠੀਕ ਆ ਵੱਡੇ ਬਾਈ। ਚਾਸੀ ਕਿਵੇਂ ਰਹੂ ਦੀ ਬਾਈ, ਮਜ਼ਬੂਤ ਪੂਰੀ?
ਚਾਸੀ ਬਹੁਤ ਮਜ਼ਬੂਤ ਹੈ ਵੀਰੇ, ਸਭ ਤੋਂ ਹੈਵੀ ਹੈ।
ਤੇ ਟੌਪ ਸਪੀਡ ਕਿੰਨੀ ਰਹਿ ਰਹੀ ਬਾਈ ਇਹਦੀ?
ਟੌਪ ਸਪੀਡ ਇਹਦੀ 70 ਰਹੂਗੀ ਵੀਰੇ।
70 ਰਹੂ ਬਾਈ। ਤੇ ਐਵਰੇਜ ਵੱਡੇ ਬਾਈ ਦੀ
ਐਵਰੇਜ ਇਹਦੀ 100 ਕਿਲੋਮੀਟਰ ਦੀ ਵੀ ਹੋ ਜਾਊਗੀ ਵੀਰੇ ਲਿਥੀਅਮ ਬੈਟਰੀ ਦੇ ਨਾਲ।
100 ਕਿਲੋਮੀਟਰ ਦੀ ਜੇ ਗਾਰੰਟੀ ਦੇ ਨਾਲ ਬਾਈ। ਤੇ ਬੈਟਰੀ ਕਿੰਨੀਆਂ ਪੈ ਜਾਣੀ ਬਾਈ ਵੱਧ ਤੋਂ ਵੱਧ?
ਹਾਂ, ਬੈਟਰੀ ਹੈ 6 ਬੈਟਰੀਆਂ ਦੇ ਵਿੱਚ।
6 ਬੈਟਰੀਆਂ ਵਿੱਚ ਬਾਈ। ਲੀਥੀਅਮ ਪਾ ਦੇਣੇ ਬਾਈ ਆਪਾਂ, ਉਹ ਵਾਲੇ ਕਸਟਮਰ ਦੀ ਚੋਇਸ ਆ ਬਾਈ।
ਹਾਂ, ਲਿਥੀਅਮ ਦੇ ਦਿੰਦੇ ਵੀਰੇ। ਹਾਂ, ਉਹਦੇ
ਠੀਕ ਆ ਵੱਡੇ ਬਾਈ। ਐਵਰੇਜ ਹੋਊ ਬਾਈ ਦੀ 100 ਦੇ ਲੱਗ ਸਾਡੀ।
ਹਾਂਜੀ,
ਤੇ ਗਾਰੰਟੀ ਵਾਰੰਟੀ ਬਾਈ ਦੀ
ਇਹਦੀ 1 ਸਾਲ ਦੀ ਵੀਰੇ।
1 ਸਾਲ ਦੀ ਗਾਰੰਟੀ ਵਾਰੰਟੀ ਆ ਬਾਈ।
ਹਾਂ।
ਤੇ ਸਪੇਸ ਖੁੱਲੀ ਡੁੱਲੀ ਆ ਬਾਈ। ਤੇ ਵੇਟ ਬੂਟ ਇਹ ਵੀ ਚੰਗਾ ਖਿੱਚ ਲੂ ਬਾਈ ਹਨਾ।
ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਮੀਂਹ ਕਣੀ ਦਾ ਬਾਈ, ਤੇ ਸਰਦੀ ਵੀ ਆ ਰਹੀ ਹੈ ਕੋਈ, ਹਾਂ ਪਾਣੀ ਪੂਣੀ ਵਾਟਰਪ੍ਰੂਫ ਨੇ ਇਹ?
ਹਾਂਜੀ ਹਾਂ, ਵਾਟਰਪ੍ਰੂਫ ਹੈ ਵੀਰੇ।
ਠੀਕ ਆ ਬਾਈ। ਤੇ ਵੱਡੇ ਬਾਈ ਮਜ਼ਬੂਤੀ ਕਿੰਨੀ ਰਹਿਣ ਵਾਲੀ ਇਹਨਾਂ ਦੀ, ਜਿਵੇਂ ਕਹਿੰਦੇ ਨੇ ਬਾਈ?
ਮਜ਼ਬੂਤੀ ਵੀਰੇ, ਬੰਦਾ ਚੜ ਕੇ ਰਹਾ ਜਾਂਦਾ ਉੱਪਰ ਜ਼ਿਆਦਾ।
ਠੀਕ ਆ ਵੱਡੇ ਬਾਈ।
ਹਾਂ, ਉਹਦੇ।
ਤਾਂ ਚੜਦੇ ਬੰਦਾ ਚਾਹੀਦੀ ਬਾਈ, ਟੁੱਟਣਾ ਜਾਵੇ ਧਿਆਨ ਨਾਲ ਦੇਖੀ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ, ਨਹੀਂ ਐ ਨਹੀਂ ਟੁੱਟਦੀ ਵੀਰੇ।
ਵਾਹ ਜੀ ਵਾਹ ਬਾਈ, ਵਾਹ ਜੀ।
ਹਾਂ, ਕੋਈ ਦਿੱਕਤ ਨਹੀਂ, ਝਟਕਾ ਮਾਰ ਕੇ ਸਾਡੇ ਕੁਝ ਨਹੀਂ ਹੁੰਦਾ।
ਲੈ ਬਾਈ
ਹਾਂ।
ਡਿੱਗਣ ਦਾ ਫਿਰ ਕੀ ਹੋਊ ਬਾਈ ਇਹਨੂੰ ਹੈ?
ਹਾਂਜੀ, ਨਾ ਨਾ, ਕੁਝ ਨਹੀਂ ਹੁੰਦਾ ਵੀਰੇ, ਅਨਬ੍ਰੇਕੇਬਲ ਬੋਡੀ ਹੈ ਵੀਰੇ।
ਡਿੱਗਣ ਦਾ ਕੁਝ ਨਹੀਂ ਹੋਣਾ ਫਿਰ ਬਾਈ, ਜਿਹੜਾ ਉੱਤੇ ਬੰਦਾ ਚੜੀ ਜਾਂਦਾ। ਵਾਹ ਜੀ ਵਾਹ ਬਾਈ, ਦੇਖ ਸਕਦੇ ਆ ਬਾਈ ਆਪਾਂ।
ਹਾਂ।
ਠੀਕ ਆ ਬਾਈ ਜੀ, ਮਜ਼ਬੂਤੀ ਪੂਰੀ ਹੈਗੀ।
ਹਾਂ।
ਤੇਰਾ ਪੈਸਾ ਲਾਤਾ ਬਾਈ, ਕਿਧਰੇ ਨਹੀਂ ਆਉਂਦੀ ਬਾਈ ਇਹਦੇ।
ਹਾਂਜੀ ਹਾਂ, ਕਿਤੇ ਨਹੀਂ ਜਾਂਦੀ ਵੀਰੇ।
ਠੀਕ ਆ ਬਾਈ ਜੀ। ਤੇ ਗਾਹਾਂ ਆ ਗਿਆ ਬਾਈ ਇੱਕ ਮਾਡਲ ਹੋਰ ਆਪਾਂ ਲਵੇ, ਸਕੁਆਇਰ ਲਾਈਟ ਦੇ ਵਿੱਚ ਬਾਹਰ ਵੀ ਖੜੇ ਨੇ। ਆਹ ਖੜਿਆ ਬਾਈ ਜੀ,
ਹਾਂਜੀ ਹਾਂ, ਇੱਕ ਇਹ ਆਪਣੇ ਕੋਲ ਇਹ ਖੜਾ ਵੀਰੇ।
ਆਹ ਆ ਗਿਆ ਬਾਈ ਸਕੁਆਇਰ ਲਾਈਟ ਦੇ ਵਿੱਚ, ਦੱਸੋ ਇਹਦੇ ਬਾਰੇ ਬਾਈ।
ਹਾਂਜੀ, ਇਹ ਵੀ ਵੀਰੇ।
ਗ੍ਰਿਲ ਮਾਡਲ ਆ ਬਾਈ ਇਹ।
ਹਾਂ, ਗ੍ਰਿਲ ਮਾਡਲ ਹੈ ਵੀਰੇ।
ਠੀਕ ਆ ਵੱਡੇ ਬਾਈ। ਟਾਇਰ ਤੇ ਮੇਰੇ ਇਹਨਾਂ ਨੇ ਟਾਇਰ ਤੋਂ ਸ਼ੁਰੂ ਕਰ ਲੈਣੇ ਬਾਈ ਆਪਾਂ।
ਟਾਇਰ ਵੀਰੇ ਦੋਨੋਂ 12 ਇੰਚੀ ਨੇ ਟਾਇਰ ਵੀਰੇ ਇਹਦੇ।
12 ਟਾਇਰ ਨੇ ਬਾਈ। ਠੀਕ ਆ ਬਾਈ। ਡਿਸਕ ਬਾਈ ਫਰੰਟ ਜਾਂ ਡਬਲ?
ਹਾਂ। ਹਾਂ, ਫਰੰਟ ਡਿਸਕ ਹੈ ਵੀਰੇ ਪਿਛਲੇ ਆਪਣੇ।
ਠੀਕ ਆ ਬਾਈ।
ਹਾਂ,
ਤੇ ਵੇਟ ਬੂਟ ਬਾਈ ਇਹ ਵੀ ਉਹਨਾਂ ਖਿੱਚ ਲਾਏ ਹਨਾ, ਮਜ਼ਬੂਤੀ ਇਹਦੀ ਵੀ ਉਨੀ ਆ ਬਾਈ।
ਵੇਟ ਬਹੁਤ ਵਧੀਆ। ਹਾਂ, ਮਜ਼ਬੂਤੀ ਇਹਦੀ ਵੀ ਬਰਾਬਰ ਹੈ ਵੀਰੇ। ਹਾਂ, ਬਸ ਇਹ ਤਾਂ ਚੜ੍ਹਿਆ ਨਹੀਂ ਜਾਂਦਾ ਹੈਗਾ ਉੱਪਰ।
ਠੀਕ ਆ ਭਾਜੀ। ਟੌਪ ਸਪੀਡ ਠੀਕ ਆ ਬਾਈ। ਚਲੋ ਉਹ ਥੋੜੀ ਬਾਈ ਸ਼ੇਪ ਇਦਾਂ ਦੀ ਇਹਦੀ, ਚੜਿਆ ਨਹੀਂ ਜਾਣਾ।
ਹਾਂ। ਹਾਂ, ਸ਼ੇਪ ਦਾ ਫਰਕ ਹੈ ਥੋੜਾ।
ਤੇ ਬਾਈ ਟੌਪ ਸਪੀਡ ਕੀ ਰਹਿਣ ਵਾਲੀ ਆ ਬਾਈ ਦੀ?
ਤੋਂ ਵੀਰੇ ਇਹਦੀ 50 ਤੋਂ 55।
50 ਤੋਂ 55 ਦੀ ਬਾਈ ਜੀ।
ਹਾਂਜੀ।
ਠੀਕ ਆ ਬਾਈ ਜੀ। ਬਾਕੀ ਸੀਟ ਸੂਟ ਪੂਰੀ ਖੁੱਲੀ ਡੁੱਲੀ ਆ, ਸਪੇਸ ਇਹਦੀ ਪੂਰੀ ਆ ਬਾਈ ਹਨਾ।
ਹਾਂ, ਸੀਟ ਇਹਦੀ ਵੀ ਬਹੁਤ ਵਧੀਆ। ਹਾਂ, ਸਪੇਸ ਬਹੁਤ ਹੈ ਵੀਰੇ।
ਡਿੱਗੀ ਡੁੱਗੀ ਬਾਈ ਦੀ ਪੂਰੀ ਖੁੱਲੀ।
ਹਾਂ, ਡਿੱਗੀ ਫੁੱਲ।
ਵਾਹ ਜੀ ਵਾਹ ਬਾਈ।
ਠੀਕ ਆ ਬਾਈ ਜੀ, ਚਾਹੇ ਕਿ ਮਰਜ਼ੀ ਬੰਦੇ ਹੀ ਬਿਠਾ ਲਓ ਪਹਿਲਾਂ।
ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਗਾਹਾਂ ਵੀ ਟਸੋਮੋ ਦੀ ਆਪਣੀ ਬਾਈ ਕੰਪਨੀ ਦੀ। ਵਾਹ ਜੀ ਵਾਹ, ਦੇਖ ਇਹ ਵੀ ਐਕਟਿਵਾ ਮਾਡਲ ਆ ਨਾ ਬਾਈ?
ਹਾਂ, ਐਕਟਿਵਾ ਮਾਡਲ ਆ ਵੀਰੇ।
ਐਕਟਿਵਾ ਮਾਡਲ ਆ ਗਿਆ ਬਾਈ, ਦੇਖ ਇਹਦੇ ਮੂਹਰਲੇ ਪਰਲੇ 12 ਟਾਇਰ ਨੇ ਹਨਾ ਬਾਈ?
ਹਾਂਜੀ ਹਾਂ, ਦੋਨੋਂ 12 ਇੰਚੀ ਟਾਇਰ ਨੇ ਵੀਰੇ ਇਹਦੇ, ਡਬਲ ਡਿਸਕ ਹੈ।
ਠੀਕ ਹੈ, ਠੀਕ ਆ। ਤੇ ਇਹਦੀ ਟੌਪ ਸਪੀਡ ਕੀ ਰਹਿਣ ਵਾਲੀ ਹੈ ਵੱਡੇ ਬਾਈ?
ਇਹਦੀ ਵੀਰੇ 75 ਹੈ ਵੀਰੇ ਇਹਦੀ।
75 ਬਾਈ ਜੀ। ਤੇ ਫੀਚਰ ਇਹ ਚ ਨਵੇਂ ਨੇ ਥੋੜੇ ਬਾਈ, ਦਿਖਾਓ ਮਾੜੇ ਕਿਹੜੇ ਜਿਹੇ ਸੀ ਆਪਾਂ।
ਹਾਂ, ਤੇ ਇੱਕ ਵੀਰੇ ਆਪਣਾ ਦੇਖੋ।
ਲੈ ਬਾਈ, ਇਹ ਚਾਬੀ ਚੁੱਬੀ ਖੋ ਜੇ ਆਪਣੀ ਔਰ ਰਿਮੋਟ ਵੀ ਖੋ ਜੇ ਹਨਾ, ਆਹ ਨਾਲ ਸਟਾਰਟ ਹੋ ਸਕਦੀ ਹੈ ਬਾਈ।
ਹਾਂਜੀ ਹਾਂ।
ਆਹ ਦੇਖੋ ਸਟਾਰਟ ਹੋ ਗਈ ਬਾਈ, ਇਹਦੇ ਨਾਲ ਹੀ ਬੰਦ ਹੋ ਜੂ ਬਾਈ ਇਹ?
ਹਾਂ, ਇਹਦੇ ਨਾਲ ਹੀ ਬੰਦ ਹੋ ਜੂਗਾ।
ਇਹਦੇ ਨਾਲ ਹੀ ਬੰਦ ਹੋ ਗਈ ਬਾਈ। ਇਹ ਤਾਂ ਨਹੀਂ ਹੈਗਾ ਬਾਈ ਕਿਸੇ ਹੋਰ ਦੀ ਸਕੂਟਰੀ ਲੱਗੀ ਆਹ?
ਤੇ ਆਪਾਂ ਨਹੀਂ ਨਹੀਂ, ਹੋਰ ਕਿਸੇ ਦੇ ਨਹੀਂ ਲੱਗਦੇ।
ਇਹ ਲੱਗੂ ਬਾਈ ਇਹ।
ਬਿਨਾਂ ਚਾਬੀ ਤੋਂ ਵੀ ਹੋ ਜਾਂਦੀ ਵੀਰੇ।
ਰਿਮੋਟ ਤੋਂ ਵੀ ਹੋ ਜਾਂਦਾ, ਦੇਖ ਸਕਦੇ ਹਾਂ ਬਾਈ ਆਪਾਂ, ਤੇ ਚਾਬੀ ਨਾਲ ਵੀ ਹੋ ਜਾਊਗਾ ਬਾਈ।
ਹਾਂ, ਰਿਮੋਟ। ਹਾਂ ਜੀ।
ਠੀਕ ਹੈ, ਇਹ ਖਤਰਾ ਨਹੀਂ ਹੈ ਬਾਈ ਤੇ ਵੀ ਚੱਕ ਕੇ ਲੈ ਜਾ ਜਾਂ ਕੋਈ ਆਹ ਖੋ ਗਈ ਚਾਬੀ ਹਨਾ ਆਪਣੀ।
ਹਾਂ, ਇਹ ਚਾਰ ਚਾਬੀਆਂ ਸਮਝੋ ਨਾਲ।
ਠੀਕ ਆ ਬਾਈ, 6 ਤਰੀਕੇ ਨੇ ਚਾਹੋ ਕਰਨ ਦੇ ਬਾਈ, 6 ਤਰੀਕੇ ਹੋ ਗਏ ਬਾਈ, ਦੇਖ ਸਕਦੇ ਹਾਂ ਆਪਾਂ।
ਹਾਂ, 6 ਤਰੀਕੇ।
ਤੇ ਟੌਪ ਸਪੀਡ ਇਹਦੀ ਕੀ ਰਹਿਣ ਵਾਲੀ ਆ ਬਾਈ?
ਇਹਦੀ ਵੀਰੇ 75 ਦੀ ਸਪੀਡ ਹੈ, ਟੌਪ ਸਪੀਡ।
75 ਦੀ ਸਪੀਡ ਆ ਬਾਈ ਜੀ। ਠੀਕ ਆ ਭਾਜੀ, ਠੀਕ ਆ। ਇੱਕ ਮਾਡਲ ਹੋਰ ਆ ਗਿਆ ਇੱਧਰ ਬਾਈ ਆਪਾਂ ਲਵੇ, ਇਹ ਸੇਮ ਹੈ ਬਾਈ ਕਿ ਆਡਾ ਉਹਦੇ ਨਾਲੋਂ?
ਇਹ 100 ਮਾਡਲ ਹੈ ਵੀਰੇ।
ਠੀਕ ਆ ਬਾਈ ਜੀ।
ਹਾਂਜੀ ਹਾਂ।
ਵਾਹ ਜੀ ਵਾਹ। ਇਹ ਟਾਇਰ ਵੀ 12 12 ਦੇ ਨੇ ਬਾਈ?
ਇਹਦੇ 10 ਇੰਚੀ ਹੈ ਵੀਰੇ ਦੇ।
10 ਇੰਚੀ ਬਾਈ ਜੀ। ਵਾਹ ਜੀ ਵਾਹ। ਤੇ ਮੂਰਲੇ ਬਾਈ ਆਹ ਨੇ ਡਿਸਕ ਨੇ ਇਹਦੇ?
ਹਾਂ, ਫਰੰਟ ਡਿਸਕ ਹੈ ਤੇ ਪਿਛਲੇ ਆਪਣੇ ਡਰਮ ਹੈ।
ਤੇ ਇਹ ਚ ਬਾਈ ਕਿੰਨੀਆਂ ਬੈਟਰੀਆਂ ਪੈ ਜਾਣੀਆਂ?
ਇਹਦੇ ਵੀਰੇ 6 ਬੈਟਰੀ ਪਏ ਨੇ।
6 ਬੈਟਰੀਆਂ ਪੈਣਗੀਆਂ ਬਾਈ।
ਹਾਂ ਹਾਂਜੀ।
ਠੀਕ ਆ ਭਾਜੀ। ਵਾਹ ਜੀ ਵਾਹ, ਲੁੱਕ ਬਾਈ ਦੇ ਵੀ ਬੜਾ ਸੋਹਣਾ ਬਾਈ।
ਲਿਥੀਅਮ ਬੈਟਰੀ ਮਿਲ ਜਾਂਦੀ ਵੀਰੇ ਆਪਣੇ ਕੋਲ।
ਲੀਥੀਅਮ ਪੈ ਜੂ ਬਾਈ ਦੇ ਵਿੱਚ।
ਹਾਂ, ਲਿਥੀਅਮ
ਵਾਹ ਜੀ ਵਾਹ, ਠੀਕ ਆ ਬਾਈ।
ਸਾਰਿਆਂ ਦੇ ਵਿੱਚ ਪੈ ਜਾਂਦੀ ਵੀਰੇ ਲਿਥੀਅਮ।
ਤੇ ਵੇਟ ਵੂਟ ਇਹਦੀ ਪੂਰਾ ਚਲੂ ਬਾਈ ਹਨਾ, 2.5-3 ਕੁਇੰਟਲ।
ਹਾਂ ਹਾਂ, ਫੁੱਲ। ਹਾਂਜੀ ਹਾਂ।
ਠੀਕ ਆ ਬਾਈ। ਤੇ ਸਟਾਕ ਦੀ ਆਪਾਂ ਨੂੰ ਕੋਈ ਕਮੀ ਨਹੀਂ, ਇੱਧਰ ਹੀ ਖੜਿਆ ਬਾਈ।
ਹਾਂ ਹਾਂ, ਸਟਾਕ ਆਪਣੇ ਕੋਲ ਵਾਧੂ ਆ ਵੀਰੇ।
ਤੇ ਕੰਪਨੀ ਦਾ ਮਾਲ ਆ ਬਾਈ ਟੈਕਸੋਮੋ ਦਾ, ਦੇਖ ਸਕਦੇ ਆਪਾਂ, ਬੰਦਾ ਸਰਚ ਕਰਕੇ ਆ ਜੀ ਕਿਸੇ ਦੀ।
ਹਾਂ, ਟੋਕਸਮੋ ਦਾ ਮਾਲ ਹੈ ਵੀਰੇ। ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਸਾਰੇ ਮਾਡਲ ਦੇਖ ਲਏ ਆਪਾਂ ਨੇ। ਇੱਕ ਬਾਈ ਗੋਲ ਲਾਈਟ ਵਿਸਪਰ ਹੈਗਾ ਜਿਹਨੇ ਕਹਿੰਦੇ ਚੇਤ ਕਹਿ ਦੇਣਾ ਇਹਨੂੰ ਆਪਾਂ। ਦੱਸੋ ਬਾਈ ਦੇ ਬਾਰੇ। ਆਹ ਆ ਗਿਆ ਬਾਈ ਜੀ। ਤੇ ਰੰਗ ਵੀ ਮੈਂ ਪਹਿਲੀ ਵਾਰੀ ਦੇਖਿਆ ਬਾਈ ਇਹ।
ਵੀਰੇ ਆਪਣੀ ਇਸੇ ਕੰਪਨੀ ਕੋਲ ਹੈ ਜੀ।
ਠੀਕ ਆ ਬਾਈ, ਇਹ ਕਲਰ ਹਜੇ ਬਣਿਆ ਨਹੀਂ ਮਤਲਬ ਕਦੀ ਬਾਈ ਆਪਾਂ ਹੋਰ ਕੰਪਨੀ ਦੇ ਕੋਲ।
ਡਿਮਾਂਡ ਬਹੁਤ ਹੈ ਵੀਰੇ ਇਸ ਦਾ।
ਡਿਮਾਂਡ ਬਹੁਤ ਆ ਬਾਈ ਜੀ। ਵਾਹ ਜੀ ਵਾਹ। ਤੇ ਮਜ਼ਬੂਤੀ ਪੂਰੀ ਆ ਬਾਈ ਇਹਦੀ ਵੀ?
ਹਾਂ, ਪੂਰੀ ਮਜ਼ਬੂਤੀ ਹੈ ਵੀਰੇ।
ਠੀਕ ਆ ਬਾਈ, ਇਹਦੀ ਪੂਰੀ ਮਜ਼ਬੂਤੀ, ਕਿ ਮਰਜ਼ੀ ਕਰੀ ਜਾਓ। ਠੀਕ ਆ ਬਾਈ ਜੀ। ਟਾਇਰ ਫਰੰਟ ਵਾਲਾ 12 ਦਾ ਨਾਲ ਬਾਈ ਹਨਾ। ਤੇ ਡਿਸਕ ਬ੍ਰੇਕ ਨੇ ਬਾਈ ਜੀ। ਇਹਦੀ ਟੌਪ ਸਪੀਡ ਬਾਈ ਕੀ ਹੋਣ ਵਾਲੀ ਜਿਹੜੀ?
ਇਹ ਟੌਪ ਸਪੀਡ 50 ਤੋਂ 55।
50 ਤੋਂ 55 ਬਾਈ। ਤੇ ਵੇਟ ਬਾਈ ਇਹ ਵੀ ਚੰਗਾ ਖਿੱਚ ਲੂ ਹਨਾ।
ਹਾਂਜੀ, ਵੇਟ।
ਤੇ ਬੈਟਰੀਆਂ ਮੈਕਸਿਮਮ ਕਿੰਨੀਆਂ ਪੈਣਗੀਆਂ ਬਾਈ? ਚਾ 6 ਬੈਟਰੀਆਂ ਮੈਕਸਿਮਮ ਬਾਈ।
ਇਹਦੇ 6 ਬੈਟਰੀ ਆ ਜਾਂਦੀ ਵੀਰੇ।
ਐਵਰੇਜ ਬਾਈ ਹੋਊ ਦੀ 70 ਤੋਂ 75।
70 ਦੀ ਐਵਰੇਜ।
ਠੀਕ ਆ ਵੱਡੇ ਬਾਈ। ਤੇ ਕਹਾਂ ਇਹਦਾ ਬਾਈ ਆਪਾਂ ਲਿਆ ਮਾਡਲ ਇੱਕ ਨਵਾਂ, ਦੱਸੋ ਬਾਈ ਦੇ ਬਾਰੇ ਕੀ ਖਾਸ ਆਇਆ ਤੇ ਕੀ ਨਵਾਂ ਆਇਆ ਬਾਈ?
ਹਾਂਜੀ ਹਾਂ। ਹਾਂਜੀ ਵੀਰੇ, ਪਹਿਲਾਂ ਪੁਰਾਣੇ ਮਾਡਲ ਆਇਆ ਕਰਦੀ ਮਤਲਬ ਇਸ ਲਾਈਟ 'ਚ।
ਆਹ ਲਾਈਟ ਦੇ ਵਿੱਚ ਬਾਈ ਜੀ।
ਹਾਂ, ਆਪਣੇ ਕੋਲੇ ਸਾਰੇ ਡੀਆਰ ਲਾਈਟ 'ਚ ਆ ਰਹੇ ਨੇ ਹੁਣ ਵੀਰੇ। ਹਾਂ ਹਾਂ, ਲੁੱਕ ਵੀਰੇ ਤੇ ਬਹੁਤ ਹੈਵੀ ਮਾਡਲ ਹੈ।
ਠੀਕ ਆ ਵੱਡੇ ਬਾਈ, ਲੁੱਕ ਵਾਈਜ਼ ਵੀ ਬੜੀ ਸੋਹਣੀ ਆ ਬਾਈ ਹਨਾ,
ਹਾਂ ਹਾਂ ਹਾਂ, ਰੇਟ ਬਹੁਤ ਜਾਇਜ਼ ਹੈ ਵੀਰੇ।
ਪ੍ਰੀਮੀਅਮ ਲੁੱਕ ਆ ਬਾਈ ਜੀ। ਤੇ ਰੇਟ ਬਹੁਤ ਜਾਇਜ਼ ਆ ਬਾਈ ਦਾ ਹਨਾ, ਕੋਈ ਇਹ ਨਹੀਂ ਹੈਗਾ ਬਾਈ ਰੇਟ ਨਹੀਂ ਵਧਿਆ ਹੈਗਾ।
ਹਾਂ
ਤੇ ਟਾਇਰ ਟੂਰ ਸਾਰਾ ਕੁਝ ਓਕੇ ਹੈਗਾ।
ਹਾਂ, ਟਾਇਰ ਵੀਰੇ ਅਪੋਲੋ ਦੇ ਟਾਇਰ ਨੇ ਵੀਰੇ।
12 ਨੰਬਰ ਬਾਈ, 12 ਨੰਬਰ ਡਿਸਕ ਬ੍ਰੇਕ ਨੇ ਬਾਈ ਫਰੰਟ ਵਾਲੇ।
ਹਾਂ ਹਾਂ, ਡਿਸਕ ਬ੍ਰੇਕ ਹੈ ਵੀਰੇ, 12 ਇੰਚੀ ਟਾਇਰ ਨੇ।
ਠੀਕ ਆ ਬਾਈ ਜੀ। ਤੇ ਟੌਪ ਸਪੀਡ ਬਾਈ ਦੀ ਹੋਊ 45 50।
ਹਾਂਜੀ, 50 ਦੀ ਸਪੀਡ ਹੈ ਵੀਰੇ।
ਠੀਕ ਆ ਵੱਡੇ ਬਾਈ। ਤੇ ਲੀਥੀਅਮ ਵਿੱਚ ਬੈਟਰੀ ਲੈ ਲਓ ਤੇ ਲੈਡ ਬੈਟਰੀ ਲੈ ਲਓ ਬਾਈ।
ਹਾਂ, ਲੀਥੀਅਮ ਬੈਟਰੀ ਦੇ ਨਾਲ 100 ਕਿਲੋਮੀਟਰ ਦੀ ਐਵਰੇਜ ਹੈ ਵੀਰੇ ਦੀ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਗਾਰੰਟੀ ਵਾਰੰਟੀ ਸਾਲ ਦੀ ਹੋਣੀ ਆ ਬਾਈ ਜੀ।
ਹਾਂ, 1 ਸਾਲ ਦੀ ਵਾਰੰਟੀ ਹੈ ਵੀਰੇ।
ਠੀਕ ਆ ਬਾਈ ਜੀ, ਠੀਕ ਆ। ਤੇ ਵੱਡੇ ਬਾਈ ਸਕੂਟੀਆਂ ਦੇਖ ਲਈਆਂ ਆਪਾਂ ਨੇ, ਤੇ ਬੈਟਰੀਆਂ ਬਾਈ ਕੰਪਨੀ ਦੇ ਪਾਉਣੇ ਕਿਵੇਂ ਪਾਉਣੇ ਆਪਾਂ ਬੈਟਰੀਆਂ ਜਿਹੜੀਆਂ ਹੁੰਦੀਆਂ ਨੇ?
ਹਾਂ ਵੀਰੇ, ਟੋਕਸਮੋ ਦੀ ਬੈਟਰੀਆਂ ਨੇ ਵੀਰੇ ਆਪਣੇ ਕੋਲ ਸਾਰੀਆਂ।
ਤੇ ਕੰਪਨੀ ਬਾਈ ਟੌਪਸੋਮੋ ਦੀਆਂ ਬੈਟਰੀਆਂ ਜੀ ਬਾਈ।
ਹਾਂ, ਬੈਟਰੀ ਵੀ ਟੋਕਸਮੋ ਦੀ।
ਤੇ ਬਾਈ ਸਕੂਟੀ ਟੌਪਸੋਮੋ ਦੀ ਹੋ ਗਈ ਵੱਡੇ ਬਾਈ ਆਪਾਂ ਲਵੇ, ਬੈਟਰੀ ਟੌਪਸੋਮੋ ਦੀ ਆ ਬਾਈ ਜੀ।
ਹਾਂ, ਬੈਟਰੀ ਵੀ ਆਪਣੀ ਟੋਕਸਮੋ ਦੀ ਨੇ ਵੀਰੇ ਆਪਣੇ ਕੋਲ। ਹਾਂਜੀ ਹਾਂ।
ਵਾਹ ਜੀ ਵਾਹ, ਦੇਖ ਸਕਦੇ ਆਪਾਂ।
ਇਹ ਚ ਹਾਲਾ 5 ਪਵਾਵੇ, 6 ਪਵਾਵੇ, ਗਾਰੰਟੀ ਵਾਰੰਟੀ ਹੁੰਦੀ ਇਹਨਾਂ ਦੀ ਬਾਈ?
ਹਾਂਜੀ ਹਾਂ, 1 ਸਾਲ ਦੀ ਵਾਰੰਟੀ।
1 ਸਾਲ ਦੀ ਗਾਰੰਟੀ ਵਾਰੰਟੀ ਆ ਬਾਈ। ਬਾਕੀ ਬਾਈ ਕੰਪਨੀ ਦਾ ਮਾਲ ਆ, ਸਰਚ ਕਰਕੇ ਤੁਸੀਂ ਆ ਜਾਓ ਜਿਹੀ ਦੀ। ਠੀਕ ਆ ਬਾਈ, ਕੋਈ ਲੋਕਲ ਮਾਲ ਜਾਂ ਦੇਸੀ ਮਾਲ ਨਹੀਂ ਵੇਚ ਰਹੇ ਆਪਾਂ ਬਾਈ, ਹਨਾ?
ਨਾ ਨਾ।
ਤੇ ਬਾਈ ਫਾਈਨੈਂਸ ਕਰ ਦਾਂਗੇ ਆਪਾਂ? ਮਾੜਾ ਇੱਧਰ ਆ ਜਾਓ ਵੱਡੇ ਬਾਈ, ਇੱਧਰ ਨੂੰ ਆ ਜਾਓ।
ਹਾਂ ਜੀ ਹਾਂ। ਹਾਂ।
ਫਾਈਨੈਂਸ ਦੀ ਗੱਲਬਾਤ ਕਰ ਲੈਣੇ ਆਪਾਂ।
ਹਾਂਜੀ ਵੀਰੇ।
ਤੇ ਫਾਈਨੈਂਸ ਦੱਸ ਦਿਓ ਬਾਈ, ਫਾਈਨੈਂਸ ਹੋ ਜਾਊਗਾ?
ਹਾਂਜੀ, ਹੋ ਜਾਂਦਾ ਵੀਰੇ, ਬਜਾਜ ਕਾਰਡ ਤੇ ਆਪਣੇ ਕੋਲ।
ਠੀਕ ਆ ਬਾਈ, ਤੇ ਘੱਟ ਤੋਂ ਘੱਟ ਪੈਸੇ ਭਰ ਕੇ ਬਾਈ ਕਰਾ ਦੇਣਗੇ ਆਪਣਾ।
ਹਾਂਜੀ ਹਾਂ। ਹਾਂ।
ਫਾਈਨੈਂਸ ਹੋ ਜੂ ਵੱਡੇ ਬਾਈ। ਤੇ ਆਧਾਰ ਕਾਰਡ, ਪੈਨ ਕਾਰਡ ਬੰਦਾ ਲੈ ਕੇ ਆ ਜੇ ਬਾਈ।
ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦਾ ਅਕਾਊਂਟ।
ਠੀਕ ਆ ਬਾਈ ਜੀ, ਤੇ ਲੈ ਕੇ ਆ ਜੇ ਬੰਦਾ, ਤੇ ਸਕੂਟਰੀ ਜਿਹੜੀ ਮਰਜ਼ੀ ਲੈ ਜੇ ਆਪਾਂ ਤੋਂ ਬਾਈ।
ਹਾਂਜੀ ਹਾਂ। ਸਕੂਟੀ ਜਿਹੜੀ ਮਰਜ਼ੀ ਦੇ।
ਠੀਕ ਆ ਬਾਈ, ਤੇ ਗਾਰੰਟੀ ਵਾਰੰਟੀ ਵਾਲਾ ਮਾਲ ਆ ਸਾਰਾ ਬਾਈ, ਤੇ ਗਾਰੰਟੀ ਵਾਰੰਟੀ ਬਾਈ ਦੇਣਗੇ, ਨਾਲ ਬਾਈ ਨੇ ਦੋ ਗਿਫਟ ਵੀ ਦੇਣਗੇ ਹੈ ਬਾਈ, ਪੱਕੀ ਗੱਲ ਹੈ?
ਹਾਂ। ਹਾਂਜੀ ਹਾਂ। ਹਾਂ, ਲੋਕ ਬਿਨਾਂ ਗਾਰੰਟੀ ਦਿੰਦੇ ਨੇ ਵੀਰੇ।
ਠੀਕ ਆ ਬਾਈ, ਆਪਾਂ ਗਾਰੰਟੀ ਚ ਦਵਾਂਗੇ, ਨਾਲ ਦੋ ਗਿਫਟ ਲੈ ਜਾਓ, ਆ ਪਏ ਨੇ ਲਾਏ ਬਾਈ।
ਹਾਂ ਹਾਂ, ਗਾਰੰਟੀ ਚ ਦਵਾਂਗੇ। ਲੋਕਾਂ ਦੇ ਬਿਨਾਂ ਗਾਰੰਟੀ ਵਾਲੇ ਰੇਟ 'ਚ ਆਪਾਂ ਗਾਰੰਟੀ 'ਚ ਦਵਾਂਗੇ ਮਾਲ।
ਠੀਕ ਆ ਬਾਈ, ਜਿਹੜੇ ਆਪਣੀ ਵੀਡੀਓ ਦੇਖ ਕੇ ਉਹ ਬਾਈ ਮਾਣ ਤਾਨ ਵੱਖਰਾ ਕਰ ਦਿਓ ਉਹਦਾ ਬੰਦੇ ਦਾ।
ਹਾਂ। ਹਾਂਜੀ ਹਾਂ, ਮਾਨ ਤਾਨ ਕਰਾਏ।
ਠੀਕ ਆ ਬਾਈ, ਲੋਕੇਸ਼ਨ ਦੇ ਬਾਰੇ ਦੱਸ ਦਿਓ ਇੱਕ ਵਾਰ ਆਪਣੀ ਬਾਈ, ਲੋਕੇਸ਼ਨ ਦੱਸ ਦਿਓ ਬਾਈ ਆਪਣੀ।
ਲੋਕੇਸ਼ਨ ਵੀਰੇ ਆਪਣਾ ਨਰਵਾਣਾ ਰੋਡ।
ਆਹ ਨਿਰਮਾਣ ਇੱਧਰ ਨੂੰ ਹਨਾ ਬਾਈ, ਤੇ ਆਹ ਬਾਈਆਂ ਦੀ ਫਰਮਾ ਬਾਈ, ਤੇ ਪਾਤੜਾਂ ਦੇ ਵਿੱਚ ਖੜਾ ਇਸ ਟਾਈਮ ਬਾਈ ਹਨਾ ਆਪਾਂ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਬਾਈ, ਜ਼ਿਲ੍ਹਾ ਪਟਿਆਲਾ ਬਾਈ।
ਹਾਂ, ਇੱਧਰ ਨਰਵਾਣਾ ਹੈ। ਹਾਂ, ਪਾਤੜਾਂ ਵਿੱਚ, ਜ਼ਿਲ੍ਹਾ ਪਟਿਆਲਾ ਜੀ।
ਨੰਬਰ ਦੱਸ ਦਿਓ ਇੱਕ ਵਾਰ ਆਪਣਾ ਬਾਈ।
ਨੰਬਰ ਵੀਰੇ ਆਪਣਾ 83601 34732।
ਜੀ ਵੱਡੇ ਬਾਈ, ਠੀਕ ਆ ਬਾਈ, ਇਹ ਆਪਣਾ ਨੰਬਰ ਆ ਬਾਈ, ਕਾਲ ਕਰਕੇ ਆ ਜਾਓ। ਸੱਤੇ ਦਿਨ ਇੱਥੇ ਹੁੰਦੇ ਆ ਬਾਈ ਆਪਾਂ।
ਹਾਂਜੀ ਹਾਂ, ਇੱਥੇ ਹੁੰਦੇ ਆ।
ਠੀਕ ਆ ਬਾਈ ਜੀ। ਤੇ ਬਾਈ ਆਹ ਆਪਣੇ ਬਾਈਆਂ ਦੀ ਫਰਮ ਆ ਅੰਮ੍ਰਿਤ ਈ ਬਾਈਕ, ਤੇ ਬਾਈ ਕੰਪਨੀ ਹੈਗੀ ਆ ਬਾਈ ਟੈਕਸੋਮੋ ਆਪਣ ਲਵੇ ਹਨਾ, ਸਰਚ ਕਰਕੇ ਬੰਦਾ ਆ ਜੇ, ਗਾਰੰਟੀ ਵਾਲਾ ਮਾਲ ਹੋਊਗਾ ਤੇ ਜ਼ਿੰਮੇਵਾਰੀ ਹੋਊ।
ਹਾਂ, ਟੋਕਸਮੋ ਦੀ। ਬਹੁਤ ਵੱਡਾ ਬ੍ਰਾਂਡ ਹੈ ਵੀਰੇ ਟੋਕਸਮੋ।
ਠੀਕ ਆ ਵੱਡੇ ਬਾਈ, ਤੇ ਮਾਨਦਾਨ ਮੋੜੇ ਕਰਦੇ ਬਾਈ ਆਪਣੀ ਵੀਡੀਓ ਦੇਖ ਕੇ ਵੀੜਾ।
ਹਾਂਜੀ ਹਾਂ।
ਠੀਕ ਆ ਬਾਈ, ਮਿਹਰਬਾਨੀ, ਬਹੁਤ ਧੰਨਵਾਦ ਬਾਈ ਤੁਹਾਡਾ।